ਰਦਾਸਪੁਰ ਸ਼ਹਿਰ ਦੇ ਬਾਜ਼ਾਰ ਜਿੱਥੇ ਆਪਣੀ ਗਹਿਮਾ ਗੈਮੀ ਦੇ ਲਈ ਮਸ਼ਹੂਰ ਨੇ ਉੱਥੇ ਹੀ ਹੁਣ ਲੋਕ ਇਨ੍ਹਾਂ ਬਾਜ਼ਾਰਾਂ ਨੂੰ ਕੂੜੇ ਦੇ ਢੇਰਾਂ ਵਾਲੇ ਬਾਜ਼ਾਰ ਕਰਕੇ ਵੀ ਜਾਣਣ ਲੱਗ ਪਏ ਨੇ ਕਿਉਂਕਿ ਇਨ੍ਹਾਂ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਕੂੜੇ ਦੇ ਢੇਰ ਲੱਗੇ ਹੋਏ ਦਿਖਾਈ ਦਿਤੇ ਨੇ ਜਿਸ ਕਾਰਨ ਇੱਥੋਂ ਦੇ ਲੋਕ ਤੇ ਦੁਕਾਨਦਾਰ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੇ ਨੇ ਇੱਥੇ ਬਹੁਤ ਜ਼ਿਆਦਾ ਬਦਬੂ ਫੈਲਣ ਕਾਰਨ ਲੋਕਾਂ ਦਾ ਕਾਰੋਬਾਰ ਠੱਪ ਹੋ ਰਿਹਾ ਹੈ ਕੂੜੇ ਦੇ ਢੇਰਾਂ ਨੇ ਵੱਖ-ਵੱਖ ਬਾਜ਼ਾਰਾਂ ਨੂੰ ਤਾਂ ਪ੍ਰਭਾਵਿਤ ਕੀਤਾ ਹੀ ਹੈ ਨਾਲ ਹੀ ਮੰਦਿਰ ਤੇ ਗੁਰਦੁਆਰੇ ਵੀ ਪ੍ਰਭਾਵ ਹੇਠ ਆਏ ਨੇ ਕਿਉਂਕਿ ਇੱਥੋਂ ਦੇ ਮੰਦਿਰ ਤੇ ਗੁਰਦੁਆਰੇ ਦੇ ਗੇਟ ਦੇ ਸਾਹਮਣੇ ਵੀ ਕੂੜੇ ਦੇ ਢੇਰ ਲੱਗੇ ਹੋਏ ਨੇ ਇਸ ਬੰਦ ਵਿੱਚ ਨਗਰ ਕੌਂਸਲ ਨੂੰ ਕਈ ਵਾਰ ਸ਼ਿਕਾਇਤਾਂ ਵੀ ਦਰਜ ਕਰਵਾਈਆਂ ਗਈਆਂ ਨੇ ਪਰ ਨਗਰ ਕੌਂਸਲ ਦੇ ਵੱਲੋਂ ਇਸ ਮੁਸ਼ਕਲ ਦਾ ਕੋਈ ਵੀ ਹੱਲ ਨਹੀਂ ਕੀਤਾ ਗਿਆ ਹੁਣ ਲੋਕਾਂ ਨੂੰ ਇਹ ਡਰ ਸਤਾ ਰਿਹਾ ਹੈ ਕਿ ਕਿਤੇ ਕੂੜੇ ਦੇ ਢੇਰਾਂ ਕਾਰਨ ਬਿਮਾਰੀਆਂ ਨਾ ਫੈਲ ਜਾਣ ਇਹ ਖਤਰਾ ਉਨ੍ਹਾਂ ਦੇ ਲਈ ਜਾਨਲੇਵਾ ਵੀ ਸਾਬਿਤ ਹੋ ਸਕਦਾ ਹੈ ਇਸ ਕਰਕੇ ਲੋਕਾਂ ਨੇ ਮੰਗ ਕੀਤੀ ਹੈ ਕਿ ਕੂੜੇ ਦੇ ਇਹਨਾਂ ਢੇਰਾਂ ਨੂੰ ਬਾਜ਼ਾਰਾਂ ਦੇ ਵਿੱਚੋਂ ਜਲਦ ਤੋਂ ਜਲਦ ਹਟਾਇਆ ਜਾਵੇ ਤੇ ਨਾਲ ਹੀ ਮੰਦਰ ਤੇ ਗੁਰਦੁਆਰੇ ਦੇ ਗੇਟਾਂ ਦੇ ਬਾਹਰ ਵੀ ਜੋ ਕੂੜਾ ਪਿਆ ਹੈ ਉਸ ਨੂੰ ਵੀ ਝੁੱਕਿਆ ਜਾਵੇ ਤਾਂ ਕਿ ਆਸ-ਪਾਸ ਦੇ ਰਹਿਣ ਵਾਲੇ ਲੋਕ ਸੁਰੱਖਿਅਤ ਰਹਿ ਸਕਣ। ਜੇ ਸੰਗਲਪੁਰਾ ਏਰੀਆ ਵਾ ਮਾਰਕਾਡ ਦਫ਼ਤਰ ਦੇ ਬਾਹਰ ਕ੍ਰਿਸ਼ਨਾ ਮੰਦਰ ਦੇ ਸਾਹਮਣੇ ਇੰਨਾ ਗੰਦਗੀ ਵਾਲਾ ਕੂੜਾ ਹੈ ਸੁਰਦੇ ਨੇ ਲੋਕੀ ਇਹਨਾਂ ਬਥੇਰਾ ਕਹੀਦਾ ਨਾ ਕਰੋ ਯਾਰ ਨਾ ਸੋ ਤਾਂ ਫੇਰ ਵੀ ਬੰਦੇ ਸੁੱਤੀ ਜਾਂਦੇ ਨੇ। ਸਾਡੀ ਸਾਰੇ ਅੱਗੇ ਰਿਕੁਐਸਟ ਆ ਕਿ ਆਪਣੇ ਇਹ ਕੂੜਾ ਜਿਹੜਾ ਇੱਥੋਂ ਚੁਕੋਣਾ ਚਾਹੀਦਾ ਦੇਖੋ ਇਹ ਪੂਰਾ ਆਪਣੇ ਪਿੱਛੋਂ ਕੁਝ ਵੀ ਲੱਭ ਰਿਹਾ ਕਸਟਮਰ ਆਂਦਾ ਯਾਰ ਇਹਨੂੰ ਚੁਕਾਓ ਕੀ ਕਰੀਏ ਬੜੀ ਮੁਸ਼ਕਲ ਆ ਪਰੇਸ਼ਾਨੀ ਹੁੰਦੀ ਆ ਕਿੰਨਾ ਕੁ ਕੁਝ ਹੈਗੀ ਕਿ ਆਪਣੇ ਆਪ ਕਰਾਂਗੇ ਇਹਨਾਂ ਨੂੰ ਆਪ ਤੇ ਇਹ ਲੋਕਾਂ ਨੂੰ ਇੱਥੇ ਕੂੜਾ ਨਾ ਚੁਕਾ ਸਾਡੀ ਹੱਥ ਤੁਮੇਟੀ ਘਰ ਅਸੀਂ ਤਾਂ ਨਹੀਂ ਕੀਤੀ ਫਿਰ ਇਹਨਾਂ ਨੇ ਕੀਤੀ ਹੈਗੀ ਆ ਸਾਨੂੰ ਅੱਭੀ ਨਹੀਂ ਪਤਾ ਵੀ ਕਮੇਟੀ ਘਰ ਸ਼ਿਕਾਇਤ ਦੇਣੀ ਹੈ ਕਿ ਜਾਂ ਨਹੀਂ ਤੁਹਾਡੇ ਕੋਲ ਰੇੜੀਆਂ ਵਾਲੇ ਆਂਦੇ ਨੇ ਬੁਨਿਆਰ ਵੀ ਹਟਾ ਉਹ ਲੈ ਆਉਂਦੇ ਨੇ ਉਹ ਟਰਾਲੀ ਵਾਲਾ ਆਦਾ ਹੀ ਕੂੜੇ ਵਾਲਿਆਂ 50 ਰੁਪਏ ਆਈ ਉਹਨਾਂ ਨੂੰ ਵੀ ਦੇ ਦੰਨੇ ਆ ਕਿ ਕਿਤਰਾ ਸਫਾਈ ਰੱਖਣ ਪਾ ਫੇਰ ਵੀ ਰੱਖਦੇ ਨਹੀਂ ਹੈਗੇ ਮੈਂ ਨਾਮ ਕੁਮਾਰ ਮਹਾਜਾ ਨਾ ਸੰਗਰਪੁਰਾ ਰੋਡ ਹੈ ਮੇਰੀ ਸ਼ੋਪ ਆ ਪਲਾਸਟਿਕ ਕਲੋਕਰੀ ਦੀ ਸਰ ਦਿਨੋ ਦਿਨ ਤੇ ਵਧੀ ਜਾ ਰਿਹਾ ਹੈਗਾ ਵਾ ਪਹਿਲੇ ਥੋੜਾ ਹੀ ਹੁਣ ਦੁਕਾਨਾਂ ਦੇ ਅੱਗੇ ਆਣਾ ਸ਼ੁਰੂ ਹੋ ਗਿਆ ਹੈਗਾ ਵਾ ਸਰ ਪ੍ਰਸ਼ਾਸਨ ਅਗੇ ਬੇਨਤੀ ਹੈਗੀ ਕਿ ਇਹਦਾ ਹੱਲ ਕੀਤਾ ਜਾਏ ਵੈਲੀ ਜੀ ਹਾਂ ਜੀ ਕਿੰਨੇ ਤੋਂ ਦੂਜਾ ਸਰ ਬਹੁਤ ਬਰਬੂਸਾ ਹੈ ਸਰ ਮੇਰੀ ਪ੍ਰੋਬਲਮ ਹੈ ਤਸਮਨ ਨੂੰ ਵੀ ਪ੍ਰੋਬਲਮ ਮੰਦੀ ਸੇ ਇਹ ਮੈਂ ਲਗਤੀ ਵੈਫਲਾ ਤੈਨ ਸਰ ਇਹਨਾਂ ਨੇ ਕੀਤੀ ਮਾਲ ਫੈਡਲਿਆ ਨੇ کافی ਚਿਰ ਤੋਂ ਹੋ ਗਿਆ ਸਰ ਇਹ ਸੰਗਲਪੁਰਾ ਰੋਡ ਵਿਸ਼ਨੋ ਮੰਦਿਰ ਦੇ ਸਾਹਮਣੇ ਮਾਰਖੜ ਦਾ ਦਫਤਰ ਹੈ ਇੱਥੇ ਕੂੜੇ ਦਾ ਢੇਰ ਲਗਾਇਆ ਗਿਆ ਅਸੀਂ ਕਿल्ली ਵਾਰ ਲੋਕਾਂ ਨੂੰ ਕਿਹਾ ਕਿ ਇੱਥੇ ਕੂੜਾ ਨਾ ਸੁੱਟੋ ਫਿਰ ਵੀ ਮਤਲਬ ਕਹਿਣਾ ਨਹੀਂ ਬੰਦਿਆ ਕਿਨੇ ਚਿਰ ਤੋਂ ਕੂੜਾ ਪਿਆ ਤੇ ਇਹ 3 ਮਿੰਟ 3 ਦਿਨ ਹੋ ਗਏ ਲਗਾਤਾਰ ਦਿਖਾਇਆ ਨਹੀਂ ਗਿਆ ਸਰ ਮੁਸ਼ਕਿਲ ਤਾਂ ਬੜੀ ਹੈ ਆਹ ਅਸੀਂ ਬਿਮਾਰ ਹੋ ਗਏ ਹਾਂ ਕੁਛ ਕਹਿਣਾ ਕੀਤੀਆਂ ਹਾਂਜੀ ਸ਼ਿਕਾਇਤ ਵੀ ਇੱਕ ਵੀਡੀਓ ਵੀ ਪਾਈ ਹੈ ਮੈਂ ਅਸ਼ੋਕ ਹੈ ਕੋਈ ਉਹਨੂੰ ਪਾਈ ਹੈ ਵੀਡੀਓ ਪਾਈ ਉਹਨਾਂ ਨੇ ਫੋਨ ਨਹੀਂ ਚੁੱਕਿਆ ਵੀਡੀਓ ਜ਼ਰੂਰ ਮੈਂ ਪਾਈ ਹੈ ਉਹਨਾਂ ਨੇ ਅੱਗੇ ਵੀ ਪਾਈਆਂ ਹੀ ਐ ਬੋਲਿਆ ਸੀ ਉਹਨਾਂ ਪਰ ਪੂਰਾ ਨਹੀਂ ਚੁੱਕਿਆ ਗਿਆ ਠੀਕ ਹੈ ਵੀਡੀਓ ਆਈ ਚਾਹੁੰਦੇ ਕਿ ਸਾਡੇ ਲੱਗੇ ਸਾਫ ਸਫਾਈ ਹੋਏ ਸਾਡੇ ਕਸਟਮਰ ਵੀ ਆਣ ਕਸਟਮਰ ਵੀ ਨਹੀਂ ਆਉਂਦੇ ਉਹ ਵੀ ਕਹਿੰਦੇ ਆ ਕਿ ਲੱਗੇ ਬਤੂ ਹੈ ਕਿਸ ਤਰ੍ਹਾਂ ਆਣਾ ਕਿਸ ਤਰ੍ਹਾਂ ਬੈਠਣਾ ਖੜੋਣਾ ਉਹ ਵੀ ਨਹੀਂ ਚੰਗਾ ਸਮਝਦੇ ਮੈਂ ਮੁੰਡਾ ਪ੍ਰਧਾਨ ਬੀਜੇਪੀ ਰੋਹਿਤ ਮਾਇਆ ਸਿਵਲ ਲਾਈਨ ਏਰੀਆ ਅੱਜ ਅਸੀਂ ਸਾਰੇ ਪਾਰਟੀਆਂ ਦੇ ਬੰਦੇ ਇਕੱਠੇ ਹੋ ਗਏ ਇਸ ਗੱਲ ਆਏ ਆ ਕਿ ਇਹ ਕੂੜੇ ਸਮੱਸਿਆ ਬਹੁਤ ਗੰਭੀਰ ਹੋ ਰਹੀ ਆ ਇੱਕ ਤੇ ਸੜਕ ਦੇ ਕੂੜਾ ਛਿਲ ਰਿਆ ਪਿਆ ਸਾਰਾ ਦੂਜਾ ਕੀ ਇਹ ਬਿਮਾਰੀਆਂ ਦਾ ਘਰ ਆ ਲੋਕੀ ਓਖੇ ਹੋ ਰਿਹਾ ਸਾਰੇ ਦਿਨੋ ਦਿਨ ਹਰ ਜਗ੍ਹਾ ਜਿੱਥੇ ਦੇਖੋ ਜਿਹੜੇ ਮਰਜੀ ਚੌਂਕ 'ਚ ਦੇਖੋ ਸਾਹਮਣੇ ਇੱਕ ਮੰਦਿਰ ਆ ਮੰਦਿਰ ਦੇ ਸਾਹਮਣੇ ਕੂੜੇ ਦਾ ਢੇਰ ਲੱਗਣਾ ਚੰਗੀ ਗੱਲ ਨਹੀਂ ਹੈਗੀ ਇੱਕ ਧਾਰਮਿਕ ਜਗ੍ਹਾ ਤੇ ਦੂਜੀ ਗੱਲ ਆ ਕਿ ਇੱਕ ਬਿਮਾਰੀਆਂ ਦਾ ਘਰ ਆ ਮੇਰਾ ਤੀਜਾ ਕੀ ਜਿੱਥੇ ਦੇਖੋ ਸਾਰੇ ਸ਼ਹਿਰ ਵਿੱਚ ਕੂੜਾ ਹੀ ਕੂੜਾ ਕੂੜਾ ਹੀ ਗੂੜਾ ਅਸੀਂ ਇਹ ਨਹੀਂ ਇਹ ਪੋਲਿਟਿਕਲ ਗੰਦਾ ਉੱਠ ਉੱਠ ਗਿਆ ਆਪਾਂ ਕੂੜੇ ਸਮੱਸਿਆ ਹੱਲ ਕਰੀਏ ਤਾਂ ਜੋ ਇੱਕ ਡੰਪਿੰਗ ਏਰੀਆ ਬਣੇ ਜਿੱਥੇ ਹੋਵੇ ਮੈਂ ਦੇ ਸਰਕਾਰ ਨੂੰ ਦੇ ਕੇ ਦੁਰਗਾਸ ਕਰਦਾ ਆ ਕਿ ਕੋਈ ਕਿਦਾਂ ਦਾ ਪਲਾਂਟ ਲਵੇ ਜਿੱਥੋਂ ਲੋਕਾਂ ਨੂੰ ਰੋਜ਼ਗਾਰ ਵੀ ਮਿਲੇ ਤੇ ਕੂੜੇ ਦਾ ਚੁੱਕ ਕੇ ਉੱਥੋਂ ਰੀਸਾਈਕਲ ਹੋਵੇ ਕੋਈ ਦੀ ਖਾਦ ਕੋਈ ਸੜਕਾਂ ਦੀ ਕੋਈ ਚੀਜ਼ ਕੋਈ ਟਾਇਲਾਂ ਪੈਲਟ ਕਈ ਚੀਜ਼ਾਂ ਦੀਆਂ ਬਾਹਰਲੇ ਸ਼ਹਿਰ ਦੇ ਕੋਲ ਬੰਦੀਆਂ ਅਸੀਂ ਜੀ ਇਹ ਰਿਕਵੈਸਟ ਕਰਦੇ ਆ ਕਿ ਕੂੜੇ ਦਾ ਹੱਲ ਸਮਝਾ ਲਉਣੀ ਚਾਹੀਦੀ ਹੈ। ਟ੍ਰਾਂਸਫਰ ਵੀ ਹੱਥ ਲੱਸੀ ਲੱਗਦੀ ਹੈ। ਬਿਲਕੁਲ ਹੋ ਸਕਦਾ। ਕੋਈ ਆਪਣਾ ਕੋਈ ਪਰਾਨ ਜਾਣਾ ਨਹੀਂ ਉਸ ਦੇ ਕੁਝ ਵੀ ਉਸ ਦਾ ਨਾ ਸਾਹਮਣੇ ਕਿਸਨਾ ਬੰਦ ਰਿਹਾ। ਤੇ ਪਹਿਲੇ ਵੀ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਆ ਕਿ ਤੁਸੀਂ ਮੌਕੇ ਤੇ ਜੋ ਸ਼ਹਿਰ ਦੀ ਸਥਿਤੀ ਹੋਰੇ ਬਾਰੇ ਜਾਣਕਾਰੀ ਦੇਣ ਦੀ ਜੇ ਮੌਕੇ ਤੇ ਜੋ ਜੋ ਚੱਲ ਰਿਹਾ ਤੁਸੀਂ ਉਹ ਦੱਸਣ ਲਈ ਆਏ। ਬੜੇ ਦੁੱਖ ਦੀ ਗੱਲ ਆ ਕਿ ਲਗਾਤਾਰ ਕਾਫੀ ਕਾਫੀ ਦੇਰ ਤੋਂ ਚਾਹ ਕੋਰੇ ਦੇ ਇਸ ਮਸੇਨਾ ਜੂਜਾ ਪਿਆ। ਥਾ ਥਾ ਕੋਰੇ ਦੇ ਢੇਰ ਲੱਗੇ ਦੇ ਨੇ। ਜਦੋਂ ਇਹਨਾਂ ਨੂੰ ਕਹਿੰਦਾ ਕਿ ਛੋੜਾ ਚੁੱਕ ਲੋ ਧੋਖਦੇ ਚੁੱਕਦੇ ਨੇ ਫਿਰ ਉਹੀ ਹਾਲ ਬਣ ਜਾਂਦਾ। ਰਾਤ ਦੇ ਨੇਰੇ ਚ ਵੀ ਕੋੜਾ ਛੁੱਕਦੇ ਨੇ ਕਿਤੇ ਸੋਟਾਉਂਦੇ ਨੇ। ਕਿਤੇ ਜਿਮਨੇਜੀਅਮ ਹਾਜ ਸੋੜਤਾ। ਕਿਤੇ ਦਾਣਾ ਮੰਡੀ ਸਰਕਾਰੀ ਜਗ੍ਹਾ ਸੋੜਤਾ ਬਾਈਪਾਸ ਤੇ ਤੇ ਇੱਥੋਂ ਛੁੱਕਦੇ ਦੂਜੀ ਜਗ੍ਹਾ ਰੱਖਦੇ ਨੇ। ਐਹੀ ਕੰਮ ਚੱਲਦਾ ਪਿਆ। ਬੜੇ ਦੁੱਖ ਦੀ ਗੱਲ ਆ ਕਿ ਇਹ ਲੀਡਰਾਂ ਨੂੰ ਸ਼ਰਮ ਆਣੀ ਚਾਹੀਦੀ ਆ। ਕਹਿੰਦੇ ਕਿ ਉਹ ਆਪਣੇ ਲੀਟਰ ਬਣੇ ਨੇ ਆਪਣੇ ਆਪ ਚ ਬਣਦੇ ਪਰ ਇਹ ਜਿਹੜੀ ਹਾਲਾਤ ਹੈ ਗਰਾਉਂਡ ਤੇ ਆ ਕੇ ਵੇਖਣ ਤਾਂ ਸੀ ਕੀ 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 ਬਣਿਆ ਪਿੱਛੇ ਵੀ ਬਿਮਾਰੀਆਂ ਫੈਲਣ ਦਾ ਖਾਲੀਆਂ ਸੀ ਗਿਆ ਹੋਣ ਵੀ ਬਿਮਾਰੀਆਂ ਫੈਲਣ ਦਾ ਬਹੁਤ ਆ ਰਿਹਾ ਇਹ ਜਲਦੀ ਤੋਂ ਜਲਦੀ ਇਹਦੀ ਸਫਾਈ ਹੋਣੀ ਚਾਹੀਦੀ ਹੈ ਕੂੜਾ ਚਿਕਾਉਣਾ ਚਾਹੀਦਾ ਪ੍ਰੋਪਰ ਵੇ ਨਾਲ ਇਹਨੂੰ ਇਹਨੂੰ ਡਿਸਪੋਜ਼ ਆਫ ਕਰਨਾ ਚਾਹੀਦਾ ਪਹਿਲਾਂ ਵੀ ਮੈਂ 3 ਮਹੀਨੇ ਤੱਕ ਜਗ੍ਹਾ ਇਹਨਾਂ ਨੂੰ ਪ੍ਰੋਵਾਈਡ ਕੀਤੀ ਮੈਂ ਕਿਹਾ ਚਲੋ ਤੁਹਾਡੇ ਕੋਲ ਜਗ੍ਹਾ ਹੈ ਨਹੀਂ ਐਮਐਲਏ ਕਿੱਧਰ ਰੋਲਾ ਪਾਉਂਦਾ ਸੀਗਾ ਕਿ ਮੈਂ ਸਾਡੇ ਕੋਲ ਜਗ੍ਹਾ ਹੈ ਨਹੀਂ ਜੇ ਕੋਈ ਦੇ ਦੇ ਜਗ੍ਹਾ ਮੈਂ ਤਿੰਨ ਮਹੀਨੇ ਪਹਿਲਾਂ ਵੀ ਕੁੜਦੀ ਜਗ੍ਹਾ ਦਿੱਤੀ ਪ੍ਰੋਪਰ ਵੇ ਨਾਲ ਉੱਥੇ ਕੂੜਾ ਹੁੰਦਾ ਰਿਹਾ ਫਿਰ ਐਂਡ ਦੇ ਮੰਜੇ ਪਤਾ ਨਹੀਂ ਕੀ ਡਰ ਬੈ ਗਿਆ ਕੀ ਗੱਲ ਆ ਗਈ ਇਹਨਾਂ ਨੂੰ ਉਥੋਂ ਸੌਤਦਾ ਬੰਦ ਕਰਤਾ ਫਿਰ ਜਮੇਰੀਆਂ ਵੱਲ ਸੁਤਣਾ ਸ਼ੁਰੂ ਕਰਤਾ ਫਿਰ ਇਹ ਲਾ ਲੋ ਤੁਸੀਂ ਤੇ ਜਿਹੜੀ ਆਪਣੀ ਦਾਣਾ ਮੰਡੀ ਆ ਉੱਥੇੋਂ ਟੋਏ ਪੁੱਟਦੇ ਨੇ ਟੋਏ ਪੁੱਟਦੇ ਨੇ ਕੂੜਾ ਵਿੱਚ ਦੱਬਦੇ ਨੇ ਫਿਰ ਰਾਤੀ ਭੱਜ ਜਾਂਦੇ ਨੇ ਸੋ ਮੈਨੂੰ ਸ਼ਰਮ ਆਣੀ ਚਾਹੀਦੀ ਆ ਕਿ ਇਹਦਾ ਪ੍ਰੋਪਰ ਵੇ ਨਾਲ ਹੱਲ ਕਰਨ ਦੀ ਬਜਾਏ ਤੂੰ ਉੱਥੋਂ ਡਰਾਮੇ ਕਰਦਾ ਗਰਾਊਂਡ ਤੇ ਆ ਕੇ ਵੇਖ ਇਹ ਕਿਸ਼ਨਾ ਮੰਦ ਹੈ ਜਿੱਥੇ ਸਾਰੇ ਲੋਕੀ ਆ ਕੇ ਸਵੇਰੇ ਇੱਥੇ ਪੂਜਾ ਕਰਦੇ ਨੇ ਆਸਟਾ ਜੁੜ ਕੋ ਸ਼ਹਿਰ ਜਿੱਦੋਂ ਆਉਂਦੇ ਨੇ ਕੀ ਹਾਲਾਤ ਬਣੇ ਨੇ ਉਹ ਗਲੀ ਵੇਖੋ ਕਿਦਾਂ ਉਹ ਢੇਰ ਨਾਲ ਪਾਣੀ ਕਿਦਾਂ ਉੱਥੋਂ ਬਾਹਰ ਸੀਵੇ ਲੀਕ ਕਰਿਆ ਇੱਥੇ ਇਹਨਾਂ ਦਾ ਧਿਆਨ ਬਿਲਕੁਲ ਨਹੀਂ ਹੈਗਾ ਤੇ ਬਾਕੀ ਮੈਂ ਆਪਣੀ پوری ਕੋਸ਼ਿਸ਼ ਕਰੂੰਗਾ ਕਿ ਜਿੱਦਾਂ ਮਰਜ਼ੀ ਹੋ ਸਕੇ ਅਗਰ ਪ੍ਰਸ਼ਾਸਨ ਨੂੰ ਜਗ੍ਹਾ ਦੀ ਲੋੜ ਆ ਦੋ ਕਿਲੇ ਚਾਰ ਕਿਲੇ ਮੈਂ ਆਪਣੀ ਪਰਸਨਲ ਜਗ੍ਹਾ ਦੇ ਹਨੋਂ ਤੇ ਆ ਰਿਆਂ ਸ਼ਰਤ ਇਹ ਕਿ ਆ ਕਿ ਇਹਨਾਂ ਨੂੰ ਕੋਈ ਵਿੱਚ ਕੋਈ ਰੁਕਾਵਟ ਨਾ ਪਾਇਓ ਬੇਸ਼ੱਕ ਇਸ ਮਸਲੇ 'ਚ ਮੈਂ ਸਾਰੀ ਤਿਰ੍ਹਾਂ ਨੂੰ ਕਹਾਂਗਾ ਬੇਸ਼ੱਕ ਰਬੀਅਲੀ ਸਾਹਿਬ ਨੇ ਬੈਲ ਸਾਹਿਬ ਨੇ ਤੇ ਬੇਸ਼ੱਕ ਇਹ ਐਮਐਲਏ ਆ ਇਕੱਠੇ ਹੋ ਕੇ ਇੱਕ ਸਾਂਝੇ ਤੌਰ ਤੇ ਇਹਦਾ ਹੱਲ ਕਢੀਏ ਬਾਕੀ ਸਾਡੀ ਪਰਸਨਲ ਪਰਸਨਲ ਇੱਕ ਦੂਜੇ ਨਾਲ ਜੋ ਵੀ ਚੱਲਦਾ ਉਹ ਚੱਲਦਾ ਰਵੇ ਉਹ ਇੱਕ ਅਲੱਗ ਇਸ਼ੂ ਹੈ